ਭੀਮਰਾਓ ਅੰਬੇਡਕਰ ਅਮਰ ਰਹੇ! ਬਾਬਾ ਸਾਹਿਬ ਤੇਰੀ ਸੋਚ ਤੇ! ਬਾਬਾ ਸਾਹਿਬ ਤੇਰੀ ਸੋਚ ਤੇ! ਦੋਸ਼ੀਆਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਦੋਸ਼ੀ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਦੋਸ਼ੀਆਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਬਾਬਾ ਸਾਹਿਬ ਤੇਰੀ ਸੋਚ ਤੇ! ਪਹਿਰਾ ਦਿਆਂਗੇ ਠੋਕ ਕੇ! ਬਾਬਾ ਸਾਹਿਬ ਤੇਰੀ ਸੋਚ ਤੇ! ਬਾਬਾ ਸਾਹਿਬ ਤੇਰੀ ਸੋਚ ਤੇ! ਬਾਬਾ ਸਾਹਿਬ ਤੇਰੀ ਸੋਚ ਤੇ! ਦੋਸ਼ੀ ਤੇ ਕਾਰਵਾਈ ਕਰੋ! ਦੋਸ਼ੀ ਤੇ ਕਾਰਵਾਈ ਕਰੋ! ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ! ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ! ਬਾਬਾ ਸਾਹਿਬ ਤੇਰੀ ਸੋਚ ਤੇ! ਬਾਬਾ ਸਾਹਿਬ ਤੇਰੀ ਸੋਚ ਤੇ! ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਅਮਰ ਰਹੇ! ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਅਮਰ ਰਹੇ! ਦੋਸ਼ੀ ਤੇ ਕਾਰਵਾਈ, ਦੋਸ਼ੀ ਨੂੰ ਗ੍ਰਿਫਤਾਰ ਕਰੋ! ਦੋਸ਼ੀਆਂ ਨੂੰ ਸਜ਼ਾ ਦਿਓ! ਇਹ ਰੋਸ ਪ੍ਰਦਰਸ਼ਨ ਤਾਂ ਹੋ ਰਿਹਾ ਹੈ ਜੀ, ਜਿਹੜਾ ਤੁਸੀਂ ਦੇਖਿਆ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਮੂਰਤੀ ਦੇ ਨਾਲ ਜਿਹੜੇ ਵੀ ਸ਼ਰਾਰਤੀ ਇਨਸਾਨ ਨੇ ਛੇੜਛਾੜ ਕੀਤੀ ਆ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ, ਹਥੌੜਾ ਮਾਰ ਕੇ ਉਹਦੇ ਉੱਪਰ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਸੰਵਿਧਾਨ ਅੱਗੇ ਰੱਖਿਆ ਹੋਇਆ ਸੀ, ਬਣਾਇਆ ਹੋਇਆ, ਉਹਨੂੰ ਵੀ ਅੱਗ ਲਾਈ ਗਈ ਆ। ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਉਹ ਦੋਸ਼ੀ ਦੇ ਉੱਪਰ SC ST act ਦਾ ਪਰਚਾ ਦਰਜ ਕਰਨਾ ਚਾਹੀਦਾ ਆ। ਤੇ ਇੱਕ ਹੋਰ ਮੰਗ ਕਰਦੇ ਹਾਂ ਵੀ ਇਹ ਦਰਅਸਲ ਇਹ ਸਾਨੂੰ ਰੋਜ਼ ਕਿਤੋਂ ਨਾ ਕਿਤੇ ਸੁਣਨ ਨੂੰ ਆਉਂਦਾ ਆ ਵੀ ਕਿਤੇ ਨਾ ਕਿਤੇ ਬਾਬਾ ਸਾਹਿਬ ਦੀ ਮੂਰਤੀ ਦੇ ਨਾਲ ਹਰ ਰੋਜ਼ ਕਿਤੇ ਨਾ ਕਿਤੇ ਛੇੜਛਾੜ ਹੁੰਦੀ ਆ, ਹਰ ਰੋਜ਼ ਕਿਤੇ ਨਾ ਕਿਤੇ ਛੇੜਛਾੜ ਹੁੰਦੀ ਆ। ਇਹ ਆਖਰਕਾਰ ਕਿਉਂ ਹੋ ਰਹੀ ਆ? ਇਹਦੇ ਉੱਪਰ ਕਾਰਵਾਈ ਕਿਉਂ ਨਹੀਂ ਹੁੰਦੀ? ਆਖਰਕਾਰ ਇਹ ਸਰਕਾਰਾਂ ਨੇ ਜਿਹੜੀਆਂ ਇੱਕ ਦੂਜੇ ਨੂੰ ਲੜਾਉਣ ਦੇ ਲਈ ਜਾਂ ਕਿਸੇ ਵੀ ਤਰ੍ਹਾਂ ਦੀ ਕੁਝ ਵੀ ਕਰਨ ਲਈ ਸਾਡੇ ਵਾਲਮੀਕੀ ਸਮਾਜ ਨੂੰ ਹੀ ਕਿਉਂ ਹਰ ਵਾਰੀ ਕਿਸੇ ਵੀ ਤਰ੍ਹਾਂ ਦੀ ਇਹ ਜਿਹੜੀ ਛੇੜਛਾੜ ਕਰਦੇ ਨੇ? ਸਾਡਾ ਸਾਰਾ ਦਲਿਤ ਭਾਈਚਾਰਾ ਅੱਜ ਇਕੱਠਾ ਹੋਇਆ। ਇਹ ਕੋਈ ਸਾਡੀ ਯੂਨੀਅਨ ਨਹੀਂ ਇਕੱਠੀ ਹੋਈ, ਕੋਈ ਕਿਸੇ ਤਰ੍ਹਾਂ ਦਾ ਗਰੁੱਪ ਨਹੀਂ ਹੈ। ਸਾਡਾ ਸਾਰਾ ਜਿੰਨਾ ਵੀ ਹੈ ਸਾਡਾ ਵਾਲਮੀਕੀ ਭਾਈਚਾਰਾ, ਦਲਿਤ ਸਮਾਜ ਅੱਜ ਇਕੱਠਾ ਹੋ ਕੇ ਇਸ ਚੀਜ਼ ਦਾ ਵਿਰੋਧ ਕਰਦਾ ਆ ਕਿ ਜਿਹੜਾ ਵੀ ਇਹ ਸ਼ਰਾਰਤੀ ਅਨਸਰ ਨੇ, ਪਹਿਲੀ ਗੱਲ ਤਾਂ ਇਹਨਾਂ ਨੂੰ ਸਜ਼ਾ ਦੇਣ ਦੀ ਜਗ੍ਹਾ ਜੇ ਕੋਈ ਇਹੋ ਜਿਹੀ ਛੇੜਛਾੜ ਕਰਦਾ ਫੜਿਆ ਗਿਆ, ਉਹਨੂੰ ਉਸੇ ਟਾਈਮ ਜਾਨ ਤੋਂ ਮਾਰ ਦੇਣਾ ਚਾਹੀਦਾ। ਤਾਂ ਇਹ ਜਿਹੜੀਆਂ ਹੋ ਰਹੀਆਂ ਨੇ ਬੇਅਦਬੀਆਂ, ਇਹ ਬੰਦ ਹੋਣਗੀਆਂ। ਨਹੀਂ ਤਾਂ ਹੁਣ ਤੱਕ ਤੁਸੀਂ ਦੇਖਦੇ ਆਏ ਹੋ ਛੇੜਛਾੜ ਹੁੰਦੀ ਆ ਰਹੀ ਆ ਔਰ ਛੇੜਛਾੜ ਹੁੰਦੀ ਰਹੂਗੀ ਜਦ ਤੱਕ ਇਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਨਹੀਂ ਕੀਤੀ ਜਾਊਗੀ। ਜੈ ਭੀਮ, ਜੈ ਭਾਰਤ।
ਨਹੀਂ ਚਾਹੁੰਦਾ। ਕਦੇ ਮਹਾਰਾਸ਼ਟਰ 'ਚ, ਕਦੇ ਬੰਬੇ, ਕਦੇ ਦਿੱਲੀ, ਕਦੇ ਕਿਤੇ, ਕਦੇ ਜਲੰਧਰ, ਕਦੇ ਲੁਧਿਆਣੇ, ਜਿਹੜੀ ਸਾਡੇ ਰਹਿਬਰਾਂ ਨਾਲ ਬੇਅਦਬੀ ਕੀਤੀ ਜਾਂਦੀ ਹੈ। ਮੈਂ ਤਾਂ ਇੱਕ ਗੱਲ ਕਹਿਣਾ ਵੀ ਇਹਨਾਂ ਦੇ ਪਹਿਲੇ ਹੀ ਗੋਲੀ ਮਾਰ ਦਿੱਤੀ ਜਾਵੇ ਤਾਂ ਕਿ ਮੁੜ ਕੇ ਕੋਈ ਬੇਅਦਬੀ ਕੰਨੀ ਝਾਂਕ ਨਾ ਸਕੇ। ਜਿਵੇਂ ਹੁਣ ਕਦੇ ਕੋਈ ਗ੍ਰੰਥ ਸਾਹਿਬ ਫੂਕ ਦਿੰਦਾ, ਕਦੇ ਕੋਈ ਕਰ ਦਿੰਦਾ, ਸ਼ਰਾਰਤੀ ਅਨਸਰ ਨੇ, ਪਰ ਹੈ ਸਰਕਾਰਾਂ ਦੀ ਏਜੰਟ ਨੇ। ਇਹਦੀ ਪੂਰੀ ਜਾਣਕਾਰੀ ਕੀਤੀ ਜਾਵੇ, ਸੀਬੀਆਈ ਤੋਂ ਜਾਂਚ ਕਰਾਈ ਜਾਵੇ ਵੀ ਕਿਹਦਾ ਏਜੰਟ ਆ ਇਹ, ਕਿਹਨੇ ਇਹ ਸ਼ਰਾਰਤ ਕਰਾਈ ਹੈ, ਕਿਹਨੇ, ਕੌਣ ਕੌਣ ਇਹ 'ਚ ਇਨਵੋਲਵ ਆ। ਇਹਨੂੰ ਪਤਾ ਲੱਗ ਜੂਗਾ ਤੁਹਾਨੂੰ ਵੀ ਕੌਣ ਕੌਣ ਇਹ 'ਚ ਸ਼ਰਾਰਤੀ ਅਨਸਰ, ਕਿਹੜੀ ਪਾਰਟੀ ਆ, ਕਿਉਂਕਿ ਪਾਰਟੀਆਂ ਨੇ ਸ਼ਰਾਰਤ ਕਰਨੀ ਆ, ਸ਼ਰਾਰਤ ਕਰਕੇ ਆਪਣਾ ਸਿਆਸੀ ਰੋਟੀਆਂ ਬਣਾਉਣਗੇ। ਇਸ ਕਰਕੇ ਇਹ ਆ ਵੀ ਉਹਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਇੰਨੀ ਕਹਿੰਦਾ ਮੈਂ। ਜੈ ਭੀਮ, ਜੈ ਭਾਰਤ।
ਭੀਮ ਰਾਓ ਅੰਬੇਡਕਰ ਅਮਰ ਰਹੇ! ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ! ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ! ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ! ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ! ਭੀਮ ਰਾਓ ਅੰਬੇਡਕਰ ਅਮਰ ਰਹੇ! ਬਾਬਾ ਸਾਹਿਬ ਤੇਰੀ ਸੋਚ ਤੇ! ਬਾਬਾ ਸਾਹਿਬ ਤੇਰੀ ਸੋਚ ਤੇ! ਬਾਬਾ ਸਾਹਿਬ ਤੇਰੀ ਸੋਚ ਤੇ! ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਭੀਮ ਰਾਓ ਅੰਬੇਡਕਰ ਅਮਰ ਰਹੇ! ਭੀਮ ਰਾਓ ਅੰਬੇਡਕਰ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਬਾਬਾ ਸਾਹਿਬ ਤੇਰੀ ਸੋਚ ਤੇ! ਬਾਬਾ ਸਾਹਿਬ ਤੇਰੀ ਸੋਚ ਤੇ! ਬਾਬਾ ਸਾਹਿਬ ਤੇਰੀ ਸੋਚ ਤੇ! ਭੀਮ ਰਾਓ ਅੰਬੇਡਕਰ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਭੀਮ ਰਾਓ ਅੰਬੇਡਕਰ ਅਮਰ ਰਹੇ! ਬਾਬਾ ਸਾਹਿਬ ਤੇਰੀ ਸੋਚ ਤੇ!
ਪਹਿਰਾ ਦਿਆਂਗੇ ਠੋਕ ਕੇ।
ਦੋਸ਼ੀ ਤੇ ਕਾਰਵਾਈ ਕਰੋ!
ਕਾਰਵਾਈ ਕਰੋ, ਕਾਰਵਾਈ ਕਰੋ!
ਦੋਸ਼ੀ ਤੇ ਕਾਰਵਾਈ ਕਰੋ!
ਕਾਰਵਾਈ ਕਰੋ, ਕਾਰਵਾਈ ਕਰੋ!
ਕਰੋ ਸਿਆਪਾ! ਉਹ ਦੱਬ ਕੇ ਸੁੱਟੋ! ਹਾਏ ਹਾਏ ਹਾਏ! ਆਵਾਜ਼ ਨਹੀਂ ਆਈ। ਹਾਏ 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 ਹਾਏ!
ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਦੋਸ਼ੀਆਂ ਨੂੰ ਗ੍ਰਿਫਤਾਰ ਕਰੋ!
ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮ ਰਾਓ ਅੰਬੇਡਕਰ ਅਮਰ ਰਹੇ! ਭੀਮ ਰਾਓ ਅੰਬੇਡਕਰ ਅਮਰ ਰਹੇ! ਬਾਬਾ ਸਾਹਿਬ ਤੇਰੀ ਸੋਚ ਤੇ ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ ਕਰੋ ਸਿਆਪਾ, ਆ ਦੱਬ ਕੇ ਪਿੱਟੋ।
ਹਾਏ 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 ਹਾਏ। ਕਰੋ ਸਿਆਪਾ, ਦੱਬ ਕੇ ਪਿੱਟੋ। ਆਵਾਜ਼ ਨਹੀਂ ਆਈ। ਸਰ, ਅੰਮ੍ਰਿਤਸਰ ਦੇ ਵਿੱਚ ਜੋ ਮੰਦਭਾਗੀ ਘਟਨਾ ਹੋਈ ਆ, ਕਿਸੇ ਸ਼ਰਾਰਤੀ ਅਨਸਰ ਨੇ ਬਾਬਾ ਸਾਹਿਬ ਦੀ ਮੂਰਤੀ ਨੂੰ ਹਥੌੜੇ ਦੇ ਨਾਲ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ। ਜਿਹੜਾ ਉਹਨਾਂ ਦੇ ਸਾਹਮਣੇ ਸੰਵਿਧਾਨ ਦੀ ਮੂਰਤੀ ਬਣਾਈ ਹੋਈ ਸੀ, ਉਹਨੂੰ ਵੀ ਅੱਗ ਲਾਈ ਗਈ ਆ। ਅਸੀਂ ਅੱਜ ਪੰਜਾਬ ਦੇ ਵਿੱਚ ਇੰਨਾ ਕੁ ਰੋਸ ਪ੍ਰਦਰਸ਼ਨ, ਸਾਰਾ ਸਾਡਾ ਸਾਰਾ ਵਾਲਮੀਕੀ ਸਮਾਜ ਹੈ ਜਿਹੜਾ ਇਸ ਦੁੱਖ ਦਾ ਪ੍ਰਗਟਾਵਾ ਕਰ ਰਿਹਾ ਆ ਕਿ ਸਾਡੇ ਹਰ ਸਮੇਂ ਸਾਡੇ ਜਦੋਂ ਵੀ ਇਲੈਕਸ਼ਨ ਆਉਂਦੇ ਨੇ, ਇਹ ਸਰਕਾਰਾਂ ਇੱਕ ਦੂਜੇ ਨਾਲ ਛੇੜਛਾੜ ਕਰਨ ਦੀ ਬਜਾਏ ਸਾਡੇ ਦਲਿਤ ਸਮਾਜ ਦੇ ਨਾਲ ਛੇੜਛਾੜ ਕਰਦੀਆਂ ਨੇ। ਸਾਡੇ ਦਲਿਤ ਸਮਾਜ ਨੂੰ ਹੀ ਧੱਕਾ ਕਿਉਂ ਕਰਿਆ ਜਾਂਦਾ ਸਾਡੇ ਦਲਿਤ ਸਮਾਜ ਦੇ ਨਾਲ? ਇਹ ਜਿਹੜਾ ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ ਮੂਰਤੀ ਨਾਲ ਛੇੜਛਾੜ ਹੁੰਦੀ ਹੈ, ਕਦੇ ਕਿਤੇ ਹੁੰਦੀ ਆ, ਆਖਰਕਾਰ ਇਹਨਾਂ ਉੱਪਰ ਨਕੇਲ ਕਿਉਂ ਨਹੀਂ ਪਾਈ ਜਾ ਰਹੀ? ਜੇਕਰ ਇਹ ਬੰਦੇ ਦੇ ਉੱਪਰ, ਜਿਸ ਬੰਦੇ ਨੇ ਮੂਰਤੀ ਦੇ ਨਾਲ ਛੇੜਛਾੜ ਕੀਤੀ ਆ, ਜੇਕਰ ਇਸ ਬੰਦੇ ਨੂੰ ਫਾਂਸੀ ਦੀ ਸਜ਼ਾ ਜਾਂ ਸਖਤ ਤੋਂ ਸਖਤ ਇਹਦੇ ਉੱਪਰ ਕਾਰਵਾਈ ਨਹੀਂ ਕੀਤੀ ਜਾਂਦੀ, ਤਾਂ ਅਸੀਂ ਵਾਅਦਾ ਕਰਦੇ ਹਾਂ, ਪੰਜਾਬ ਦੇ ਵਿੱਚ ਅਸੀਂ ਨਾਭੇ ਤੋਂ ਸਾਡੇ ਨਾਲ ਸਾਰਾ ਵਾਲਮੀਕੀ ਸਮਾਜ ਖੜਾ, ਸਾਡੇ ਵਾਲਮੀਕੀ ਸਮਾਜ ਦੇ ਸੀਨੀਅਰ ਨੁਮਾਇੰਦੇ ਖੜੇ ਨੇ। ਅਸੀਂ ਅੱਜ ਨਾਭਾ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਕੀਤਾ, ਜਿੰਨਾ ਕੁ ਵੀ ਸਾਡੇ ਤੋਂ ਹੋਇਆ ਅਸੀਂ ਕਰਾਂਗੇ। ਜੇ ਨਾ ਇਹਨੂੰ ਸਜ਼ਾ ਦਿੱਤੀ ਗਈ ਤਾਂ ਅਸੀਂ ਅੱਗੇ ਨੂੰ ਪੂਰਾ ਨਾਭਾ ਬੰਦ ਕਰਾਂਗੇ, ਜਦੋਂ ਤੱਕ ਇਹ ਬੰਦੇ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ। ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਇਹ ਸਨ ਵਾਲਮੀਕੀ ਸਮਾਜ ਤੋਂ, ਨਾਭਾ ਤੋਂ ਬੁਲਾਰੇ। ਆਪਾਂ ਹੋਰ ਗੱਲ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ? ਵੇਦ ਪ੍ਰਕਾਸ਼ ਕਾਲੀ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ, ਉਹਨੂੰ ਪੁੱਛਦੇ ਹਾਂ ਵੀ ਕੀ ਮੁੱਦਾ, ਕਿਸ ਤਰ੍ਹਾਂ ਇਹਦਾ ਹੱਲ ਹੋਣਾ ਚਾਹੀਦਾ ਹੈ, ਕੀ ਸਜ਼ਾਵਾਂ ਮਿਲਣਗੀਆਂ।
ਡਾਕਟਰ ਅੰਬੇਡਕਰ ਜੀ ਦੇ ਨਾਲ ਹਰ ਵਾਰੀ ਕੋਈ ਨਾ ਕੋਈ ਮਤਲਬ ਕੋਈ ਹਰਕਤਾਂ ਕਰਦੇ ਰਹਿੰਦੇ ਨੇ। ਜਿਵੇਂ ਰਾਜਪੁਰੇ ਉਂਗਲ ਵੱਢਤੀ ਸੀ, ਪੂਰੇ ਅੰਮ੍ਰਿਤਸਰ ਦੇ ਵਿੱਚ ਆਹ ਕੁਛ ਕਰਤਾ। ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਵੀ ਜਿਹੜੀ ਵੀ ਕਾਰਵਾਈ ਕਰਨੀ ਹੈ, ਸਾਡੇ ਰਹਿਬਰਾਂ ਨਾਲੇ ਕਰਨੀ ਇਹਨਾਂ ਨੇ। ਕੀ ਸਰਕਾਰਾਂ ਦੇ ਦੋਸ਼ ਨਹੀਂ ਇਹ 'ਚ? ਕੀ ਪੁਲਿਸ ਦਾ ਹੱਥ ਨਹੀਂ ਹੈਗਾ?
ਕਿ ਪੰਜਾਬ ਪੁਲਿਸ ਜੇ ਚਾਹੇ ਤਾਂ ਕੀ ਨਹੀਂ ਕੁਛ ਕਰ ਸਕਦੀ। ਉਹਨਾਂ ਦੇ ਹੁੰਦੇ ਹੁੰਦੇ ਕੱਲ੍ਹ ਨੂੰ ਉਰੇ ਬੁੱਤ ਦੇ ਤੋੜ ਭੰਨ ਕਰ ਦੇਣਗੇ। ਸਾਡਾ ਜਿੰਨਾ ਦਲਿਤ ਸਮਾਜ ਆ, ਰਮਦਾਸੀਆ ਭਾਈਚਾਰਾ, ਵਾਲਮੀਕੀ ਭਾਈਚਾਰਾ, ਧਾਨਕ ਬਰਾਦਰੀ, ਰਮਦਾਸੀਏ ਔਰ ਮਾਝੀ ਭਾਈਚਾਰਾ, ਸਾਰੇ ਇਕੱਠੇ ਹੋ ਕੇ ਆਉਣ ਵਾਲੇ ਸਮੇਂ 'ਚ ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਕੋਈ ਪਰਚਾ ਦਰਜ ਨਾ ਕਰੋ, ਇਹਨਾਂ ਦੇ ਗੋਲੀ ਮਾਰੋ, ਤਾਂ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਪਤਾ ਲੱਗ ਜਾਵੇ ਵੀ ਇਹਨਾਂ ਦੇ ਰਹਿਬਰਾਂ ਨਾਲ ਕਿਵੇਂ ਛੇੜਛਾੜ ਕਰੀਦੀ ਹੈ। ਇੰਨੀ ਕਹਿੰਦਾ ਮੈਂ ਸਾਰੇ ਦਲਿਤ ਭਾਈਚਾਰੇ ਦਾ ਧੰਨਵਾਦ। ਮੈਂ ਆਪਣੇ ਦਲਿਤ ਭਾਈਚਾਰੇ ਨੂੰ ਬੇਨਤੀ ਕਰਦਾ, ਖਾਸ ਕਰਕੇ ਰਮਦਾਸ ਭਾਈਚਾਰੇ ਨੂੰ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਆਉਣ ਵਾਲੇ ਸਮੇਂ 'ਚ ਆਪਾਂ ਇਕਮੁੱਠ ਹੋ ਕੇ, ਜਿਵੇਂ ਐਸਸੀ ਐਕਟ ਦਾ ਮੋਦੀ ਸਰਕਾਰ ਨੇ ਕੀਤਾ ਸੀ ਨਾ ਬੰਦ, ਉਸੇ ਤਰ੍ਹਾਂ ਆਪਾਂ ਨੇ ਵੀ ਇੱਕ ਵਾਰੀ ਨਾਭਾ ਪੂਰਾ ਪੰਜਾਬ 'ਚ ਜਦੋਂ ਕਾਲ ਆਉਂਦੀ ਹੈ ਤਾਂ ਪੂਰੇ ਪੰਜਾਬ 'ਚ, ਨਾਭੇ 'ਚ ਪੂਰੇ ਇੱਕ ਇੱਕ ਦੁਕਾਨ ਬੰਦ, ਇੱਕ ਇੱਕ ਬੱਚਾ ਬੱਚਾ ਉਰੇ ਕੁਰਬਾਨੀ ਦੇਣ ਨੂੰ ਤਿਆਰ ਆ। ਇੰਨੀ ਕਹਿੰਦਾ, ਜੈ ਭਾਰਤ, ਜੈ ਭੀਮ, ਜੈ
ਬਹੁਤ
ਭੀਮ ਰਾਓ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮ ਰਾਓ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਟਾਰਗੇਟ ਕੀਤਾ ਜਾਂਦਾ। ਸਾਰੀ ਇਹਨਾਂ ਨੇ ਆਪਣੀ ਭਾਵਨਾਵਾਂ ਦੱਸੀਆਂ। ਇਸ ਕਰਕੇ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ। ਸਰਕਾਰਾਂ ਦੇ ਆਪਸੀ ਮਤਭੇਦਾਂ ਕਰਕੇ ਇਦਾਂ ਦੀਆਂ ਹਰਕਤਾਂ ਹੋ ਰਹੀਆਂ ਨੇ। ਇਹਨਾਂ ਦਾ ਕਹਿਣਾ ਹੈ ਵੀ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇ ਕੇ ਸਾਡੇ ਸਮਾਜ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਨਾਭਾ ਤੋਂ ਦੀ ਪੰਜਾਬੀ ਨਿਊਜ਼ ਚੈਨਲ ਤੋਂ ਸ਼ੇਰਗਿੱਲ, ਸਤਿ ਸ਼੍ਰੀ ਅਕਾਲ।